ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ 'ਚ। ਮੈਂ ਉਮੀਦ ਕਰਦਾ ਗਾ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਨਵੇਂ ਆਏ ਹੋਗੇ, ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇੱਕ ਇੱਕ ਸਬਸਕ੍ਰਾਈਬ ਮੇਰੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ। ਅੱਜ ਦੀ ਕਹਾਣੀ ਹੈਗੀ ਹੈ ਆਪਣੇ ਮੱਧ ਪ੍ਰਦੇਸ਼ ਦੇ ਇੰਦੌਰ ਸ਼ਹਿਰ ਦੀ। ਇੰਦੌਰ ਸ਼ਹਿਰ ਦਾ ਇੱਕ ਬਹੁਤ ਮਸ਼ਹੂਰ ਡਾਕਟਰ ਸੀਗਾ। ਉਹ ਡਾਕਟਰ ਦਾ ਨਾਮ ਆਪਾਂ ਲੈ ਨਹੀਂ ਸਕਦੇ ਕਿਉਂਕਿ ਉਹ ਡਾਕਟਰ ਹਜੇ ਤੱਕ ਜੌਬ ਕਰ ਰਿਹਾ ਹੈ। ਤੇ ਹਰ ਰੋਜ਼ ਦੀ ਤਰ੍ਹਾਂ ਡਾਕਟਰ ਆਪਦੇ ਮਰੀਜ਼ ਦੇਖ ਰਿਹਾ ਸੀਗਾ ਤੇ ਉਸ ਦੇ ਕੈਬਨ ਤੇ ਇੱਕ ਔਰਤ ਆਉਂਦੀ ਹੈਗੀ। ਉਹ ਔਰਤ ਦੇਖਣ 'ਚ ਬਹੁਤ ਜ਼ਿਆਦਾ ਖੂਬਸੂਰਤ ਸੀਗੀ ਤੇ ਡਾਕਟਰ ਵੀ ਪਹਿਲੀ ਨਿਗਾਹ 'ਚ ਹੀ ਉਹਦੇ ਤੇ ਫਿਦਾ ਹੋ ਜਾਂਦਾ। ਤੇ ਦੋਨੇ ਆਪਸ 'ਚ ਗੱਲਾਂ ਬਾਤਾਂ ਕਰਦੇ ਹੈਗੇ ਤੇ ਗੱਲਾਂ ਬਾਤਾਂ ਤੋਂ ਇਹ ਪਤਾ ਲੱਗਦਾ ਉਹ ਔਰਤ ਵੀ ਇੱਕ ਡਾਕਟਰ ਹੈਗੀ, ਡਾਕਟਰਨੀ ਹੈਗੀ ਤੇ ਪਿੱਛੋਂ ਉਹ ਗਵਾਲੀਅਰ ਦੀ ਰਹਿਣ ਵਾਲੀ ਹੈ। ਡਾਕਟਰ ਇਹ ਸੁਣ ਕੇ ਬਹੁਤ ਖੁਸ਼ ਹੁੰਦਾ ਕਿਉਂਕਿ ਡਾਕਟਰ ਵੀ ਪਿੱਛੋਂ ਗਵਾਲੀਅਰ ਦਾ ਹੀ ਸੀਗਾ ਤੇ ਉਹ ਦੋਨਾਂ ਨੂੰ ਇਹ ਲੱਗਦਾ ਵੀ ਹੁਣ ਜਿਹੜਾ ਉਹ ਰਿਸ਼ਤਾ ਰੱਬ ਨੇ ਬਣਾਇਆ ਉਹਨਾਂ ਦੋਨਾਂ ਵਾਸਤੇ। ਤੇ ਉਸ ਤੋਂ ਬਾਅਦ ਨੰਬਰ ਲੈਂਦਾ ਡਾਕਟਰ ਉਹਦਾ, ਨੰਬਰ ਤੇ ਦੋਨਾਂ ਦੀਆਂ ਗੱਲਾਂ ਬਾਤਾਂ ਹੋਣ ਲੱਗ ਜਾਂਦੀਆਂ। ਗੱਲਾਂ ਬਾਤਾਂ ਬਹੁਤ ਵਧਣ ਲੱਗ ਜਾਂਦੀਆਂ, ਇੱਥੋਂ ਤੱਕ ਵਧਣ ਲੱਗ ਗਿਆ, ਦੋਨਾਂ ਨੇ ਇੱਕ ਰਿਲੇਸ਼ਨਸ਼ਿਪ ਬਣਾ ਲਈ ਆਪਸ 'ਚ, ਦੋਨਾਂ ਨੂੰ ਪਿਆਰ ਹੋ ਗਿਆ ਤੇ ਉਹਨਾਂ ਦੋਨਾਂ ਨੇ ਇੱਕ ਵਿਆਹ ਦੀ ਡੇਟ ਵੀ ਰੱਖ ਲਈ। ਹੁਣ ਇਹ ਕੁਝ ਮਤਲਬ ਇੰਨਾ ਸਾਰਾ ਕੁਝ ਕੁਝ ਕੁ ਮਹੀਨਿਆਂ 'ਚ ਹੀ ਹੋ ਗਿਆ ਸੀਗਾ ਤੇ ਡਾਕਟਰ ਨੂੰ ਨਾ ਕੁਝ ਸੋਚੀ ਸਮਝਣ ਦੀ ਪਤਾ ਲੱਗਿਆ ਵੀ ਡਾਕਟਰ ਨੂੰ ਹੁਣ ਇਹ ਨਹੀਂ ਪਤਾ ਸੀ ਅੱਗੇ ਉਹਦੇ ਨਾਲ ਹੋਣਾ ਕੀ ਹੈ। ਚਲੋ ਹੁਣ ਵਿਆਹ ਹੋ ਗਿਆ, ਵਿਆਹ ਵਾਲਾ ਦਿਨ ਆਉਂਦਾ ਗਾ, ਬਹੁਤ ਵੱਡੇ ਵੱਡੇ ਨਾਮੀ ਬੰਦੇ ਆਉਂਦੇ ਹੈਗੇ ਵਿਆਹ 'ਚ ਤੇ ਡਾਕਟਰ ਆਉਂਦੇ ਹੈਗੇ, ਵਕੀਲ ਆਉਂਦੇ ਹੈਗੇ, ਜੱਜ ਆਉਂਦੇ ਹੈਗੇ, ਹਰ ਇੱਕ ਬੰਦਾ ਆਉਂਦਾ ਉਸ ਵਿਆਹ 'ਚ। ਤੇ ਬੜੀ ਧੂਮ ਧਾਮ ਨਾਲ ਵਿਆਹ ਕਰਾਇਆ ਸੀਗਾ ਡਾਕਟਰ ਨੇ। ਤੇ ਜਦੋਂ ਰਾਤ ਹੁੰਦੀ ਹੈਗੀ, ਸੁਹਾਗ ਰਾਤ ਆਉਂਦੀ ਹੈਗੀ, ਡਾਕਟਰ ਆਪਦੇ ਕਮਰੇ 'ਚ ਜਾਂਦਾ ਗਾ ਤੇ ਉਹ ਦੇਖਦਾ ਗਾ ਜਿਹੜੀ ਉਹ ਔਰਤ ਆ ਉਹ ਤਾਂ ਸੁੱਤੀ ਪਈ ਹੈਗੀ। ਤੇ ਜਦੋਂ ਉਹਨੂੰ ਉਠਾਉਂਦਾ ਗਾ, ਪੁੱਛਦਾ ਗਾ ਤੇ ਉਹ ਕਹਿੰਦਾ ਵੀ ਮੈਂ ਦੂਜਾ ਸੁਹਾਗ ਰਾਤ ਮਨਾਉਣੀ ਹੈਗੀ, ਤੁਸੀਂ ਸੌਂ ਵੀ ਗਏ। ਤੇ ਫਿਰ ਉਹ ਜਿਹੜੀ ਡਾਕਟਰਨੀ ਸੀਗੀ, ਉਹ ਔਰਤ ਕਹਿੰਦੀ ਵੀ ਮੈਂ ਥੱਕੀ ਹੋਈ ਹੈਗੀ ਸਾਰੇ ਦਿਨ ਦੀ ਤੇ ਇੱਕ ਮੇਰਾ ਸਿਰ ਦਰਦ ਕਰ ਰਿਹਾ ਹੈਗਾ ਤੇ ਵੀ ਹੁਣ ਆਪਾਂ ਦੋਵੇਂ ਜਾਣੇ ਸੌਂ ਜਾਈਏ। ਚਲੋ ਡਾਕਟਰ ਵੀ ਸੋਚਦਾ ਵੀ ਅੱਜ ਥਕਾਵਟ ਵਾਲਾ ਦਿਨ ਸੀਗਾ, ਵਿਆਹ ਵਾਲਾ ਦਿਨ ਸੀ, ਵੀ ਥੱਕ ਗਈ ਹੋਣੀ ਹੈਗੀ, ਚਲੋ ਦੋਨੇ ਜਾਣੇ ਸੌਂ ਜਾਂਦੇ ਆ। ਅਗਲਾ ਦਿਨ ਆਉਂਦਾ ਗਾ, ਅਗਲੇ ਦਿਨ ਵੀ ਉਹ ਜਿਹੜੀ ਉਹ ਡਾਕਟਰਨੀ ਸੀਗੀ ਬਹਾਨਾ ਮਾਰ ਦਿੰਦੀ ਹੈ ਕੋਈ ਨਾ ਕੋਈ, ਤੇ ਇੱਦਾਂ ਕਰਦੇ ਕਰਦੇ ਹਫ਼ਤਾ ਲੰਘ ਜਾਂਦਾ। ਹੁਣ ਇੱਕ ਹਫ਼ਤਾ ਉਸ ਡਾਕਟਰ ਨੂੰ ਉਸ ਡਾਕਟਰਨੀ ਨੇ ਨੇੜੇ ਨਹੀਂ ਲੱਗਣ ਦਿੱਤਾ ਆਪਦੇ। ਤੇ ਹੁਣ ਉਹ ਡਾਕਟਰ ਮਤਲਬ ਵੀ ਪਰੇਸ਼ਾਨ ਰਹਿਣ ਲੱਗ ਗਿਆ ਤੇ ਉਹ ਸੋਚਦਾ ਸੀ ਵੀ ਇੱਦਾਂ ਹੁਣ ਕੀ ਮਤਲਬ ਕੀ ਬਿਮਾਰੀ ਹੈ ਉਸ ਡਾਕਟਰਨੀ ਨੂੰ ਤੇ ਜਾਂ ਕੋਈ ਜਾਣ ਕੇ ਨਹੀਂ ਮੈਨੂੰ ਨੇੜੇ ਲੱਗਣ ਦਿੰਦੀ। ਤੇ ਉਹ ਡਿਪਰੈਸ਼ਨ 'ਚ ਜਾਣ ਲੱਗ ਗਿਆ ਸੀ ਹੌਲੀ ਹੌਲੀ ਡਾਕਟਰ। ਫਿਰ ਡਾਕਟਰ ਨੇ ਸੋਚਿਆ, ਐਂਡ ਤੇ ਫੈਸਲਾ ਲਿੱਤਾ, ਕਿਉਂ ਨਾ ਇਹਦੇ ਮਾਂ ਪਿਓ ਨਾਲ ਗੱਲ ਕੀਤੀ ਜਾਵੇ, ਮਤਲਬ ਵੀ ਉਹਦੇ ਸਹੁਰੇ ਪਰਿਵਾਰ ਨਾਲ ਗੱਲ ਕੀਤੀ ਜਾਵੇ। ਫਿਰ ਡਾਕਟਰ ਆਪਦੇ ਸਹੁਰੇ ਪਰਿਵਾਰ ਨਾਲ ਗੱਲਬਾਤ ਕਰਦਾ, ਉਹਨਾਂ ਨੂੰ ਸਾਰੀ ਗੱਲ ਦੱਸਦਾ ਗਾ ਤੇ ਇੱਥੋਂ ਸਹੁਰਾ ਪਰਿਵਾਰ ਦਾ ਇੱਕ ਹੀ ਜਵਾਬ ਮਿਲਦਾ ਗਾ ਵੀ ਇਹ ਤੇਰਾ ਨਿੱਜੀ ਮਾਮਲਾ ਗਾ, ਤੂੰ ਇਹ ਮਾਮਲਾ ਜਿਹੜਾ ਆਪੇ ਨਿਬੇੜ।
ਡਾਕਟਰ ਭਾਵੇਂ ਫਿਰ ਪਰੇਸ਼ਾਨ ਰਹਿਣ ਲੱਗਾ ਵੀ ਇਹ ਕੀ ਹੋ ਗਿਆ ਮੇਰੇ ਨਾਲ, ਤੇ ਇਹ ਤਾਂ ਹੁਣ ਕੁੜੀ ਦਾ ਮਾਂ ਪਿਓ ਵੀ ਜਵਾਬ ਦੇਈ ਜਾਂਦਾ ਗਾ, ਤੇ ਵੀ ਮੈਂ ਹੁਣ ਕੀ ਕਰਾਂ, ਮੈਂ ਕਿੱਥੇ ਜਾਵਾਂ? ਫਿਰ ਉਹ ਆਪਦੇ ਜਿਹੜੇ ਰਿਸ਼ਤੇਦਾਰ ਉਹਨਾਂ ਨਾਲ ਗੱਲ ਸ਼ੇਅਰ ਕਰਦਾ ਗਾ, ਤੇ ਉਹ ਮਤਲਬ ਵੀ ਦੋ ਚਾਰ ਬੰਦੇ ਲੈ ਕੇ ਜਾਂਦੇ ਆ ਕੁੜੀ ਵਾਲੇ ਦੇ ਘਰੇ। ਫਿਰ ਉਹੀ ਜਵਾਬ ਮਿਲਦਾ ਗਾ ਵੀ ਸਾਨੂੰ ਕੁਛ ਨਹੀਂ ਪਤਾ ਇਸ ਮਾਮਲੇ 'ਚ, ਡਾਕਟਰ ਦਾ ਨਿੱਜੀ ਮਾਮਲਾ, ਉਹ ਆਪੇ ਨਿਬੇੜੇ ਕਿਵੇਂ ਨਾ ਕਿਵੇਂ। ਤੇ ਡਾਕਟਰ ਫਿਰ ਉਹਨਾਂ ਨੂੰ ਸਿੱਧਾ ਕਹਿ ਦਿੰਦਾ ਵੀ ਮੈਂ ਤੁਹਾਡੀ ਕੁੜੀ ਨੂੰ ਦੇਣ ਲੱਗਾ ਤਲਾਕ, ਨਹੀਂ ਇਹਨੂੰ ਮੈਂ ਇਹ ਦੱਸੋ ਵੀ ਇਸ ਪਿੱਛੇ ਕਾਰਨ ਕੀ ਹੈ, ਵੀ ਮੈਨੂੰ ਹਜੇ ਤੱਕ ਇਹਨੇ ਨੇੜੇ ਕਿਉਂ ਨਹੀਂ ਲੱਗਣ ਦਿੱਤਾ। ਤੇ ਇੱਥੋਂ ਫਿਰ ਉਹ ਕੁੜੀ ਕਹਿੰਦੀ ਤੇ ਕੁੜੀ ਦੇ ਮਾਂ ਪਿਓ ਕਹਿੰਦਾ ਵੀ ਨਾ ਅਸੀਂ ਤਲਾਕ ਦਿੰਦੇ ਅੱਜ ਤੇ ਨਾ ਤੈਨੂੰ ਦੇਣਾ ਅੱਗੇ, ਤੇ ਨਾ ਵੀ ਮੈਂ ਤੈਨੂੰ ਨੇੜੇ ਲੱਗਣ ਦਿੱਤਾ। ਇਹ ਗੱਲ ਜਿਹੜੀ ਸਿੱਧੀ ਡਾਕਟਰਨੀ ਨੇ ਉਸ ਡਾਕਟਰ ਨੂੰ ਆਖਤੀ ਸੀ। ਫਿਰ ਐਂਡ ਤੇ ਮਤਲਬ ਥੱਕ ਹਾਰ ਕੇ ਡਾਕਟਰ ਨੇ ਫੈਮਿਲੀ ਕੋਰਟ ਦਾ ਸਹਾਰਾ ਲੈਣਾ ਸਹੀ ਸਮਝਿਆ। ਫੈਮਿਲੀ ਕੋਰਟ 'ਚ ਜਾਂਦਾ ਗਾ, ਮਤਲਬ ਵੀ ਅਦਾਲਤ 'ਚ ਜਾਂਦਾ ਗਾ, ਤੇ ਉੱਥੋਂ ਦਾ ਇੱਕ ਜੱਜ ਸੀਗਾ ਜਿਹਦਾ ਨਾਮ ਸੀਗਾ ਅਨਿਲ ਕੁਮਾਰ। ਉਹਨੂੰ ਸਾਰੀ ਗੱਲਬਾਤ ਦੱਸਦਾ ਗਾ ਜਦੋਂ, ਤੇ ਫਿਰ ਉਹ ਜਿਹੜਾ ਮਤਲਬ ਜੱਜ ਆ ਉਹ ਸੰਮਣ ਭੇਜਦਾ ਗਾ ਕੁੜੀ ਨੂੰ ਤੇ ਕੁੜੀ ਦੇ ਪਰਿਵਾਰ ਨੂੰ। ਪਰ ਉਹ ਸੰਮਣ ਦਾ ਰਿਪਲਾਈ ਵੀ ਨਹੀਂ ਕਰਦੇ, ਨਾ ਕੁੜੀ ਵਾਲਾ ਕਰਦੇ ਆ ਤੇ ਨਾ ਕੁੜੀ ਕਰਦੀ ਆ, ਨਾ ਕੁੜੀ ਦਾ ਮਾਂ ਪਿਓ ਕਰਦਾ। ਇੱਦਾਂ ਕਰਦੇ ਕਰਦੇ ਛੇ ਸੱਤ ਸੰਮਣ ਭੇਜਤੇ ਸੀਗੇ ਅਦਾਲਤ ਨੇ, ਪਰ ਅੱਗੋਂ ਕੋਈ ਜਵਾਬ ਨਾ ਮਿਲਿਆ। ਤੇ ਹੁਣ ਇੱਕ ਕਹਿ ਦਈਏ ਵੀ ਵੱਡੇ ਬੰਦੇ ਦੀ ਈਗੋ ਹਰਟ ਹੋ ਜਾਂਦੀ ਹੈਗੀ, ਉਸੇ ਤਰ੍ਹਾਂ ਜੱਜ ਅਨਿਲ ਕੁਮਾਰ ਦੀ ਈਗੋ ਤੇ ਗੱਲ ਆ ਗਈ ਸੀਗੀ, ਕਿਉਂਕਿ ਅਦਾਲਤ ਬਹੁਤ ਵੱਡੀ ਚੀਜ਼ ਹੁੰਦੀ ਹੈ, ਜੱਜ ਬਹੁਤ ਵੱਡੀ ਚੀਜ਼ ਹੁੰਦੀ ਹੈ ਕਿ ਜਦੋਂ ਉਹਨੂੰ ਕੋਈ ਬੰਦਾ ਸੀਰੀਅਸਲੀ ਨਾ ਲਵੇ ਤਾਂ ਫਿਰ ਐਂਡ ਤੇ ਜਿਹੜਾ ਕਦਮ ਉਹ ਚੁੱਕਦੀ ਹੈ। ਫਿਰ ਜਿਹੜਾ ਅਨਿਲ ਕੁਮਾਰ ਜੱਜ ਸੀਗਾ ਉਹ ਪੁਲਿਸ ਨੂੰ ਕਹਿੰਦਾ ਹੈਗਾ ਵੀ ਤੁਸੀਂ ਜਾਓ, ਕੁੜੀ ਦੇ ਪਰਿਵਾਰ ਨੂੰ ਤੇ ਕੁੜੀ ਨੂੰ ਲੈ ਕੇ ਆਓ। ਤੇ ਉਸ ਤੋਂ ਬਾਅਦ ਪੁਲਿਸ ਜਾਂਦੀ ਹੈਗੀ, ਛਾਪੇ ਮਾਰਦੀ ਹੈਗੀ ਕੁੜੀ ਵਾਲਿਆਂ ਦੇ ਘਰੇ, ਤੇ ਕੁੜੀ ਦੇ ਮਾਂ ਪਿਓ ਨੂੰ ਤੇ ਕੁੜੀ ਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ। ਫਿਰ ਉੱਥੇ ਜਿਹੜਾ ਜੱਜ ਅਨਿਲ ਕੁਮਾਰ ਕਾਰਨ ਪੁੱਛਦਾ ਗਾ ਵੀ ਕੀ ਕਾਰਨ ਆ ਵੀ ਤੂੰ ਅੱਜ ਤੱਕ ਇਸ ਡਾਕਟਰ ਨੂੰ ਆਪਦੇ ਨੇੜੇ ਕਿਉਂ ਨਹੀਂ ਲੱਗਣ ਦਿੱਤਾ? ਤੇ ਇੱਕ ਅਦਾਲਤ ਫੈਸਲਾ ਸੁਣਾਉਂਦੀ ਹੈ ਵੀ ਇਸ ਕੁੜੀ ਦਾ ਜਿਹੜਾ ਮਤਲਬ ਮੈਡੀਕਲ ਚੈੱਕਅਪ ਕੀਤਾ ਜਾਵੇ। ਮੈਡੀਕਲ ਚੈੱਕਅਪ ਕੀਤਾ ਜਾਂਦਾ ਗਾ ਤੇ ਉਸ ਮੈਡੀਕਲ ਦੀ ਰਿਪੋਰਟ ਸੁਣ ਕੇ ਸਾਰਿਆਂ ਦੇ ਹੋਸ਼ ਉੱਡ ਜਾਂਦੇ ਆ, ਸਣੇ ਜੱਜ ਦੇ, ਸਣੇ ਪੁਲਿਸ ਵਾਲਿਆਂ ਦੇ, ਸਣੇ ਉਸ ਡਾਕਟਰ ਦੇ ਜਿਹਦੇ ਨਾਲ ਉਸ ਡਾਕਟਰ ਨੇ ਵਿਆਹ ਕਰਾਇਆ ਸੀ। ਉਹ ਰਿਪੋਰਟ 'ਚ ਇਹ ਆਉਂਦਾ ਗਾ, ਉਹ ਕੁੜੀ ਜਿਹੜੀ ਸੀਗੀ ਉਹ ਕੁੜੀ ਨਹੀਂ ਸੀਗੀ, ਉਹ ਇੱਕ ਕਿੰਨਰ ਸੀਗੀ। ਇਹ ਸੁਣ ਕੇ ਉਹ ਡਾਕਟਰ ਦੇ ਹੋਸ਼ ਉੱਡ ਗਏ ਵੀ ਇਹ ਮੇਰੇ ਨਾਲ ਕੀ ਹੋ ਗਿਆ, ਮੇਰੇ ਨਾਲ ਐਡਾ ਵੱਡਾ ਧੋਖਾ ਕਿਉਂ ਹੋਇਆ ਤੇ ਮਤਲਬ ਕਿਉਂ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਉਹ ਅਦਾਲਤ ਫੈਸਲਾ ਸੁਣਾਉਂਦੀ ਹੈ ਵੀ ਨਾ ਡਾਕਟਰ ਨਾਲ ਤੈਨੂੰ ਤਲਾਕ ਦੇਣਾ ਪਊਗਾ ਤੇ ਤੁਹਾਨੂੰ ਸਜ਼ਾ ਵੀ ਹੋਣੀ ਹੈ, ਕਿਉਂਕਿ ਤੁਸੀਂ ਇੱਕ ਬੰਦੇ ਦੇ ਜਜ਼ਬਾਤਾਂ ਨਾਲ ਖੇਡੇ ਹੋਗੇ ਤੇ ਇੱਕ ਬੰਦੇ ਨੂੰ ਝੂਠ ਬੋਲ ਕੇ ਵਿਆਹ ਕਰਾਇਆ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਮਤਲਬ ਵੀ ਫੈਸਲਾ ਸੁਣਾਉਂਦੀ ਹੈਗੀ ਅਦਾਲਤ। ਪਰ ਹੁਣ ਇੱਥੇ ਜਿਹੜਾ ਡਾਕਟਰ ਸੀਗਾ ਉਹ ਗੱਲ ਦਾ ਜਵਾਬ ਲੈਂਦਾ ਸੀਗਾ ਡਾਕਟਰ ਤੋਂ, ਤੂੰ ਮੇਰੇ ਨਾਲ ਐਡਾ ਵੱਡਾ ਧੋਖਾ ਕਿਉਂ ਕੀਤਾ, ਵੀ ਕਿਸੇ ਨੇ ਜਾਂ ਮੇਰਾ ਪੈਸਾ ਦੇਖ ਕੇ ਮੇਰੇ ਨਾਲ ਧੋਖਾ ਕੀਤਾ, ਤੂੰ ਵੀ ਮੈਨੂੰ ਸੱਚ ਨਾ ਦੱਸਿਆ। ਤੇ ਫਿਰ ਇੱਥੋਂ ਡਾਕਟਰਨੀ ਕਹਿੰਦੀ ਹੈਗੀ, ਉਹ ਕੁੜੀ ਕਹਿੰਦੀ ਹੈਗੀ, ਉਹ ਕਿੰਨਰ ਕਹਿੰਦੀ ਹੈਗੀ ਵੀ ਮੈਂ ਵਿਆਹ ਤੋਂ ਪਹਿਲਾਂ ਹੀ ਸਰਜਰੀ ਕਰਾਉਣੀ ਸੀਗੀ, ਲਿੰਗ ਸਰਜਰੀ ਕਰਾਉਣੀ ਸੀ, ਵੀ ਮੈਂ ਕਿੰਨਰ ਤੋਂ ਕੁੜੀ ਬਣਨਾ ਚਾਹੁੰਦੀ ਸੀਗੀ, ਪਰ ਜਿਹੜੀ ਉਹਦੀ ਸਰਜਰੀ ਆ ਉਹ ਨਹੀਂ ਹੋ ਸਕੀ।
ਫੇਰ ਕਹਿੰਦੀ ਮੈਨੂੰ ਕੋਈ ਉਮੀਦ ਨਾ ਲੱਗੀ ਵੀ ਮੇਰਾ ਵਿਆਹ ਹੋ ਜਾਊਗਾ, ਤਾਂ ਕਰਕੇ ਕਹਿੰਦੀ ਮੈਂ ਤੇਰੇ ਕੈਬਨ 'ਚ ਆਈ ਸੀਗੀ ਤੇ ਤਾਂ ਕਰਕੇ ਮੈਂ ਤੇਰੇ ਨਾਲ ਜਿਹੜਾ ਹੈ ਡਰਾਮਾ ਰਚਿਆ ਤੇ ਮੈਨੂੰ ਐਂ ਸੀਗਾ ਵੀ ਤੇਰੇ ਨਾਲ ਵਿਆਹ ਹੋ ਜਾਊਗਾ ਤੇ ਉਸ ਤੋਂ ਬਾਅਦ ਸਾਰਾ ਕੁਝ ਸੈੱਟ ਹੋ ਜਾਊਗਾ। ਹੁਣ ਦੇਖੋ ਤੁਸੀਂ, ਐਡਾ ਵੱਡਾ ਧੋਖਾ ਕੀਤਾ ਉਸ ਮਤਲਬ ਵੀ ਕੁੜੀ ਨੇ। ਅੱਜ ਦੀ ਕਹਾਣੀ ਤਾਂ ਇੱਥੇ ਸਮਾਪਤ।